ਹਾਂਜੀ, ਬਹੁਤ ਮਾਣ ਮਹਿਸੂਸ ਹੋ ਰਿਹਾ। ਜੋ ਸੋਚਿਆ ਨਹੀਂ ਸੀ ਉਹ ਹੋ ਰਿਹਾ। ਅਨਐਕਸਪੈਕਟਡ ਪਿਆਰ ਮਿਲ ਰਿਹਾ ਜੀ ਸਾਰੇ ਪੰਜਾਬ ਦਾ। ਵੀ ਆਪਣੀ ਜੌਬ ਵਾਲੀ ਜਗ੍ਹਾ ਹੁੰਦੀ ਹੈ ਤੇ ਸਾਰਾ ਸ਼੍ਰੇਅ ਮੈਂ ਉੱਥੇ ਤੋਂ ਦਿੰਦਾ, ਕਿਉਂਕਿ ਸਾਡੇ ਸਤਿਕਾਰਯੋਗ ਐਮਡੀ ਸਰ ਸੂਬਾ ਭੁਪਿੰਦਰ ਸਿੰਘ ਜੀ, ਉਹਨਾਂ ਦੀ ਹਮੇਸ਼ਾ ਹੀ ਸਾਨੂੰ ਸਪੋਰਟ ਰਹੀ ਹੈ। ਉਹਨਾਂ ਨੇ ਮੋਟੀਵੇਟ ਕੀਤਾ ਕਿ ਤੁਸੀਂ ਗੇਮ ਕਰੋ, ਵੀ ਗੇਮ ਬੰਦ ਨਹੀਂ ਕਰਨੀ।
ਸਟਿਲ ਬਾਅਦ ਚ ਕਰ ਲੈਂਦੇ। ਇਹਦੇ 'ਚ ਕਿੱਥੇ ਵੱਜੀ?
ਹਾਂਜੀ, ਬਹੁਤ ਮਾਣ ਮਹਿਸੂਸ ਹੋ ਰਿਹਾ। ਜੋ ਸੋਚਿਆ ਨਹੀਂ ਸੀ ਉਹ ਹੋ ਰਿਹਾ। ਅਨਐਕਸਪੈਕਟਡ ਪਿਆਰ ਮਿਲ ਰਿਹਾ ਜੀ ਸਾਰੇ ਪੰਜਾਬ ਦਾ। ਫੈਮਿਲੀ ਸਪੋਰਟ ਸਭ ਤੋਂ ਪਹਿਲਾਂ ਹੁੰਦੀ ਹੀ ਹੁੰਦੀ ਹੈ, ਹਰ ਕਿਸੇ ਦੀ ਫੈਮਿਲੀ ਸਪੋਰਟ ਹੁੰਦੀ ਹੈ ਜੀ, ਬਟ ਉਸ ਤੋਂ ਬਾਅਦ ਦੂਸਰਾ ਪਰਿਵਾਰ ਹੁੰਦਾ ਹੈ ਜਿੱਥੇ ਬੰਦਾ ਜੌਬ ਕਰਦਾ ਹੈ, ਕਿਉਂਕਿ ਹੈਲਥ ਦੇ ਨਾਲ ਵੈਲਥ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਮੈਂ ਜੀਨੀਅਸ ਇੰਟਰਨੈਸ਼ਨਲ ਪਬਲਿਕ ਸਕੂਲ, ਸੋਲਖੀਆਂ ਟੋਲ ਪਲਾਜ਼ੇ ਤੇ ਜਿਹੜਾ ਸਕੂਲ ਹੈ ਜੀ ਰੋਪੜ ਦੇ ਵਿੱਚ, ਤੇ ਮੈਂ ਉੱਥੇ as a sports teacher, martial arts teacher job ਕਰਦਾ ਜੀ। ਤੇ ਫੈਮਿਲੀ ਹੈ ਜੀ, ਦੂਸਰੀ ਫੈਮਿਲੀ ਆਪਣੀ ਜੌਬ ਵਾਲੀ ਜਗ੍ਹਾ ਹੁੰਦੀ ਹੈ ਤੇ ਸਾਰਾ ਸ਼੍ਰੇਅ ਮੈਂ ਉੱਥੇ ਤੋਂ ਦਿੰਦਾ, ਕਿਉਂਕਿ ਸਾਡੇ ਸਤਿਕਾਰਯੋਗ ਐਮਡੀ ਸਰ ਸੂਬਾ ਭੁਪਿੰਦਰ ਸਿੰਘ ਜੀ, ਉਹਨਾਂ ਦੀ ਹਮੇਸ਼ਾ ਹੀ ਸਾਨੂੰ ਸਪੋਰਟ ਰਹੀ ਹੈ। ਉਹਨਾਂ ਨੇ ਮੋਟੀਵੇਟ ਕੀਤਾ ਕਿ ਤੁਸੀਂ ਗੇਮ ਕਰੋ, ਵੀ ਗੇਮ ਬੰਦ ਨਹੀਂ ਕਰਨੀ, ਕਿ ਤੁਸੀਂ ਜੋ ਤੁਹਾਨੂੰ ਸਾਡੇ ਤੱਕ ਕੋਈ ਵੀ ਤੁਹਾਨੂੰ ਹੈਲਪ ਦੀ ਜ਼ਰੂਰਤ ਹੈ ਉਹ ਸਾਨੂੰ ਦੱਸੋ ਤੇ ਬਟ ਗੇਮ ਨਹੀਂ ਬੰਦ ਕਰਨੀ। ਤੇ ਸਾਡੇ ਉਹਨਾਂ ਦੇ ਬੇਟੇ ਭਗਵਾਨ ਸਿੰਘ ਜੀ, ਉਹ ਆਪ ਫਿਟਨੈਸ ਫਰੀਕ ਨੇ ਤੇ ਉਹਨਾਂ ਨੇ ਵੀ ਮੈਨੂੰ ਕਿਹਾ ਕਿ ਸਰ ਵੀ ਆਪਾਂ ਮਾਰਸ਼ਲ ਆਰਟਸ ਸ਼ੁਰੂ ਕਰਨੀ ਹੈ, ਵੀ ਮੈਂ ਵੀ ਸਿੱਖੂੰਗਾ। ਤੇ ਉਹਦੇ ਨਾਲ ਇੰਨੀ ਕੁ ਬੂਸਟ ਹੁੰਦੀ ਹੈ ਐਨਰਜੀ ਕਿ ਜਿੱਥੇ ਤੁਸੀਂ ਜੌਬ ਕਰ ਰਹੇ ਹੋ, ਤੁਹਾਡੇ ਜਿਹੜੇ ਬੌਸ ਨੇ ਉਹ ਤੁਹਾਨੂੰ ਐਜ਼ ਐਨ ਆਪਣੇ ਬੱਚਿਆਂ ਵਾਂਗ ਟਰੀਟ ਕਰਦੇ ਆ, ਤਾਂ ਉਹ ਬਹੁਤ ਮਾਣ ਵਾਲੀ ਮਹਿਸੂਸ ਹੁੰਦੀ ਹੈ ਇਹ ਗੱਲ।
ਜ਼ਿਹਨ 'ਚ ਕਦੋਂ ਆਇਆ ਵੀ ਇਹ ਗੇਮ, ਇਹੀ ਗੇਮ ਖੇਡਣੀ ਹੈ?
ਇਹ ਦੇਖੋ ਜੀ, ਮਾਰਸ਼ਲ ਆਰਟਸ ਮੈਂ ਬਚਪਨ ਤੋਂ ਕਰਨਾ ਚਾਹੁੰਦਾ ਸੀ, ਬਟ ਜਦੋਂ ਇਹ ਪਾਵਰ ਸਲੈਪ ਸ਼ੁਰੂ ਹੋ ਗਈ ਜਿਸ ਦਿਨ ਤੋਂ, ਉਸ ਦਿਨ ਤੋਂ ਹੀ ਇਹ ਸੁਪਨਾ ਸੀਗਾ, ਕਿਉਂਕਿ ਇਹਨਾਂ ਦੇ ਵਿੱਚ ਜਿਹੜੇ ਖੇਡਦੇ ਸੀ ਉਹਨਾਂ ਦੇ ਫੈਨ ਸੀਗੇ ਸਾਰਿਆਂ ਦੇ, ਉਹਨਾਂ ਨੂੰ ਦੇਖ ਦੇਖ ਕੇ ਮੋਟੀਵੇਟ ਸੀਗੇ ਜਿਸ ਦਿਨ ਤੋਂ ਸ਼ੁਰੂ ਹੋਈ ਸੀ। ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੌਕਾ ਮਿਲਿਆ ਜੀ, ਪਹਿਲਾ ਇੰਡੀਅਨ ਸੀਗੇ ਜਿਹੜਾ ਇਹਦੇ ਵਿੱਚ ਖੇਡਿਆ ਤੇ ਪਹਿਲੀ ਹੀ ਜਿੱਤ ਆਪਾਂ ਨੇ ਦਰਜ ਕਰਤੀ ਇਹਦੇ 'ਚ।
ਕਿੱਦਾਂ ਦਾ ਮਹਿਸੂਸ ਹੋ ਰਿਹਾ? ਪਹਿਲੇ ਇੰਡੀਅਨ ਤੇ ਪਹਿਲੇ ਪੰਜਾਬੀ, ਮਾਣ ਮਹਿਸੂਸ ਹੋ ਰਿਹਾ ਇਸ ਚੀਜ਼ ਨੂੰ ਲੈ ਕੇ?
ਹਾਂਜੀ, ਬਹੁਤ ਮਾਣ ਮਹਿਸੂਸ ਹੋ ਰਿਹਾ ਤੇ ਇਦਾਂ ਲੱਗ ਰਿਹਾ ਕਿ ਇਹ ਸੁਪਨਾ ਮੇਰਾ ਵੀ ਸ਼ਾਇਦ ਮੈਂ ਥੋੜੀ ਦੇਰ ਨੂੰ ਜਾਗ ਜਾਣਾ, ਵੀ ਪਤਾ ਨਹੀਂ ਸੁੱਤਾ ਹੀ ਪਿਆ, ਪਰ ਨਹੀਂ, ਇਹ ਸਭ ਕੁਝ ਹੈਪਨ ਹੋ ਗਿਆ ਜੀ, ਇਹ ਭਾਣਾ ਵਰਤ ਚੁੱਕਿਆ ਜੀ।
ਅੱਛਾ, ਜਿਹੜਾ ਹਰ ਇੱਕ ਗੇਮ ਦਾ ਨਾ ਇੱਕ ਐਸਪੈਕਟ ਹੁੰਦਾ, ਉਹਦੀ ਪ੍ਰੈਕਟਿਸ ਹੁੰਦੀ ਹੈ, ਇਹਦੀ ਪ੍ਰੈਕਟਿਸ ਤੁਸੀਂ ਕਿੱਦਾਂ ਕੀਤੀ?
ਇਹਦੀ ਪ੍ਰੈਕਟਿਸ ਬਚਪਨ ਤੋਂ ਭਲਵਾਨੀ ਕਰਦੇ ਹਾਂ ਜੀ ਤੇ ਮਿੱਟੀ ਦੀ ਕੁਸ਼ਤੀ ਦੇ ਵਿੱਚ ਗੋਡਾ ਵਗੈਰਾ ਆਪਾਂ ਧੌਣ ਦੇ ਉੱਪਰ ਬਹੁਤ ਫਿਰਾਇਆ ਤੇ ਇਹਦੇ ਵਿੱਚ ਗਰਦਨ ਮਜ਼ਬੂਤ ਹੋਣਾ ਹੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਤੇ ਧੌਣ ਮਜ਼ਬੂਤ ਬਚਪਨ ਤੋਂ ਹੀ ਹੋ ਗਈ ਸੀ ਕਿ ਭਲਵਾਨੀ ਕਰਦੇ ਹੋਏ। ਤੇ ਬਾਕੀ ਇਹਦੇ ਲਈ ਮਾਰਸ਼ਲ ਆਰਟਸ ਦੀ ਜਿਹੜੀ ਆਪਾਂ ਜਿੰਨੀ ਵੀ ਟ੍ਰੇਨਿੰਗ ਕਰਦੇ ਹਾਂ, ਚਾਹੇ ਕਰਾਟੇ, ਬਾਕਸਿੰਗ, ਕੁਝ ਵੀ, ਤੇ ਜਿਹੜੇ ਆਪਾਂ ਬਾਕਸਿੰਗ ਬੈਗ ਹੁੰਦੇ ਆ ਉਹਦੇ ਉੱਪਰ ਸਲੈਪ ਮਾਰਨ ਦੀ ਪ੍ਰੈਕਟਿਸ ਕਰਦੇ ਆ ਤੇ ਜਿਹੜੇ ਪੈਡ ਹੁੰਦੇ ਆ ਜਿਹਦੇ ਆਪਾਂ ਪੈਡ ਵਰਕ ਕਰਦੇ ਆ ਬਾਕਸਿੰਗ ਦੀ, ਉਹ ਆਪਣੇ ਫੇਸ ਦੇ ਉੱਪਰ ਖਾਂਦੇ ਰਹੇ ਆ ਜੀ ਪ੍ਰੈਕਟਿਸ ਦੇ ਟਾਈਮ। ਹਾਂਜੀ।
ਜਿੱਦਾਂ ਬਾਕਸਿੰਗ ਪੈਡ, ਬੇਸਿਕਲੀ ਜਿਹੜੀ ਤੁਹਾਡੀ ਪ੍ਰੈਕਟਿਸ ਆ ਬਾਕਸਿੰਗ ਪੈਡਸ ਦੇ ਨਾਲ ਹੀ ਹੋਈ?
ਹਾਂ, ਹਜੇ ਬਾਕਸਿੰਗ ਪੈਡਸ ਦੇ ਨਾਲ ਹੀ ਹੋ ਰਹੀ ਹੈ ਤੇ ਜਿਵੇਂ ਅਮਰੀਕਾ ਦੀ ਇਹ ਗੇਮ ਹੈ, ਉੱਥੇ ਇਹਦੀਆਂ ਸਾਰੀਆਂ ਫੈਸਿਲਿਟੀਆਂ ਹੈਗੀਆਂ ਗੇਮ ਦੇ ਨਾਲ ਰਿਲੇਟਡ, ਤਾਂ ਹੁਣ ਹੋ ਸਕਦਾ ਵੀ ਜਲਦੀ ਤੋਂ ਜਲਦੀ ਅਸੀਂ ਉਹ ਆਪਣੇ ਇੱਥੇ ਪੰਜਾਬ ਦੇ ਵਿੱਚ ਵੀ ਪ੍ਰੋਵਾਈਡ ਹੋ ਜਾਣਗੀਆਂ।
ਨਿੱਜੀ ਜ਼ਿੰਦਗੀ ਬਾਰੇ ਕੁਝ ਸਵਾਲ ਹੈਗੇ ਆ, ਵਿਆਹੇ ਹੋਏ ਹੋ ਹਾਲੇ ਜਾਂ ਜਿਹੜੀ ਫੈਮਿਲੀ ਦੀ ਸ਼ੁਰੂਆਤ ਹੋਣੀ ਆ, ਮਾਤਾ ਪਿਤਾ ਦੇ ਬਾਰੇ ਕੁਝ ਜਾਣਕਾਰੀ?
ਹਾਂਜੀ, ਮੈਂ ਵਿਆਹਿਆ ਹੋਇਆ ਜੀ, 2018 ਚ ਮੈਰਿਜ ਹੋ ਗਈ ਸੀ। ਇੱਕ 6 ਸਾਲ ਦਾ ਬੇਟਾ ਜੀ ਮੇਰੇ ਕੋਲ ਤੇ ਫਾਦਰ ਸਾਹਿਬ ਨੇ, ਮਦਰ ਮਨਜੀਤ ਕੌਰ ਜੀ ਦੀ ਡੈਥ ਹੋ ਚੁੱਕੀ ਹੈ। ਫਾਦਰ ਦਾ ਨਾਮ ਬਲਵਿੰਦਰ ਸਿੰਘ ਜੀ, ਬਲਵਿੰਦਰ ਸਿੰਘ ਹੈ ਜੀ। ਤੇ ਇੱਕ ਛੋਟਾ ਬ੍ਰਦਰ ਹੈ ਜੀ ਮੇਰਾ ਤੇ ਉਹ ਵੀ ਮਾਰਸ਼ਲ ਆਰਟਸ ਦਾ ਪਲੇਅਰ ਹੈ ਤੇ ਇੱਕ ਛੋਟੀ ਸਿਸਟਰ ਹੈ, ਉਹਦੀ ਮੈਰਿਜ ਹੋ ਚੁੱਕੀ ਹੈ ਤੇ ਫੈਮਿਲੀ ਛੋਟੀ ਫੈਮਿਲੀ ਹੈ ਜੀ, ਛੋਟੀ ਫੈਮਿਲੀ ਹੈਪੀ ਫੈਮਿਲੀ ਹੈ ਜੀ।
ਅੱਗੇ ਹੁਣ ਡ੍ਰੀਮ ਕੀ ਆ?
ਹੈਵੀਵੇਟ ਚੈਂਪੀਅਨ ਪਾਵਰ ਸਲੈਪ ਦਾ ਬਣ ਕੇ ਆਪਣੇ ਦੇਸ਼ ਵਰਤਣਾ, ਇਹ ਸੁਪਨਾ ਹੈ ਜੀ ਔਰ ਆਪਾਂ ਇਹ ਪੱਕਾ ਕਰਾਂਗੇ। ਇਹ ਨਹੀਂ ਹੈਗਾ ਕਿ ਮੈਨੂੰ ਕੱਲ ਸਵਾਲ ਕੀਤਾ ਸੀ ਕਿਸੇ ਨੇ, ਕਹਿੰਦੇ ਵੀ ਹੁਣ ਤੁਹਾਡਾ ਵੀ ਇਹ ਸੁਪਨਾ ਆਪਣਾ ਬਣਾ ਕੇ ਚੱਲਣਾ ਕਿ ਫਾਈਨਲ ਖੇਡਣਾ। ਮੈਂ ਕਿਹਾ ਵੀਰੇ, ਮੇਰਾ ਇਹ ਸੁਪਨਾ ਨਹੀਂ ਹੈਗਾ, ਮੇਰਾ ਇਹ ਸੁਪਨਾ ਕਿ ਮੈਂ ਉਹ ਬੈਲਟ ਲੈ ਕੇ ਆਉਣੀ ਹੈ।
ਸਾਡੇ ਸਕੂਲ ਦੇ ਜਿਹੜੇ ਟੀਚਰ ਆ, ਉਹਨਾਂ ਨੇ ਸੂਬੇ ਦਾ, ਦੇਸ਼ ਦਾ ਨਾਮ ਰੌਸ਼ਨ ਕੀਤਾ ਹੈ।
ਮੈਨੂੰ ਬੜਾ ਵਧੀਆ ਲੱਗ ਰਿਹਾ ਔਰ ਬੜਾ ਮਾਣ ਮਹਿਸੂਸ ਹੋ ਰਿਹਾ ਹੈ। ਸਾਡੇ ਛੋਟੇ ਜਿਹੇ ਸ਼ਹਿਰ ਵਿੱਚੋਂ, ਇੱਕ ਛੋਟੇ ਜਿਹੇ ਪਰਿਵਾਰ ਵਿੱਚੋਂ ਜੁਝਾਰ ਸਿੰਘ, ਜਿਨ੍ਹਾਂ ਨੇ ਸਾਡੇ ਇੱਥੇ ਸਕੂਲ 'ਚ ਜੋਬ ਹੀ ਕਰਦੇ ਹੈਗੇ ਆ, ਤਾਂ ਇੱਕ ਗੁਰੂ ਪੀਰਾਂ ਦੀ ਧਰਤੀ ਤੋਂ ਨਿਕਲ ਕੇ ਇੱਕ ਬਹੁਤ ਵੱਡੀ ਬੁਲੰਦੀ ਨੂੰ ਅੱਜ ਹਾਸਲ ਕੀਤਾ ਹੈ, ਇੰਟਰਨੈਸ਼ਨਲ ਲੈਵਲ 'ਤੇ ਜਿੱਤ ਕੇ ਆਏ ਹੈ। ਸਾਰਾ ਜੀਨੀਅਸ ਇੰਟਰਨੈਸ਼ਨਲ ਸਕੂਲ, ਸਾਡਾ ਪੂਰਾ ਇਲਾਕਾ, ਪੂਰਾ ਪਰਿਵਾਰ ਇਸ ਚੀਜ਼ ਦਾ ਬਹੁਤ ਮਾਣ ਮਹਿਸੂਸ ਕਰਦਾ ਹੈ।
ਸਰ, ਕਿਹੜੀਆਂ ਕਿਹੜੀਆਂ ਔਕੜਾਂ ਉਹਨਾਂ ਨੂੰ ਉਸ ਸਮੇਂ ਦੌਰਾਨ ਆਈਆਂ ਸੀਗੀਆਂ ਤੇ ਕਿਉਂਕਿ ਇਹ ਫਾਈਨੈਂਸ਼ੀਅਲੀ ਬੜੀ ਹੈਵੀ ਗੇਮ ਹੈਗੀ ਆ, ਖਰਚਾ ਵੀ ਬਹੁਤ ਹੁੰਦਾ ਹੈ, ਕਿਸ ਤਰ੍ਹਾਂ ਦੀ ਮਦਦ ਕੀਤੀ ਗਈ ਸੀ?
ਜੁਝਾਰ ਸਿੰਘ ਦਾ ਅਗਰ ਪਿਛੋਕੜ ਦੇਖਿਆ ਜਾਵੇ ਤਾਂ ਮਾਛੀਵਾੜੇ ਤੋਂ ਪਿਛੋਕੜ ਹੈਗਾ ਤੇ ਪਹਿਲੇ ਭਲਵਾਨੀ ਕਰਦਾ ਸੀਗਾ।
ਅਤੇ ਫਿਰ ਜਦੋਂ ਸਾਡੇ ਇਹ ਅਪਰੋਚ ਵਿੱਚ ਆਇਆ, ਅਸੀਂ ਇਹਨੂੰ ਐਜ਼ ਅ ਟੀਚਰ ਇੱਥੇ ਜੁਆਇਨ ਕੀਤਾ, ਤਾਂ ਹਮੇਸ਼ਾ ਇਹਨੇ ਇਹੀ ਕਹਿਣਾ ਵੀ ਸਰ, ਮੈਂ ਬੜੀ ਉੱਚੀ ਬੁਲੰਦੀ 'ਤੇ ਜਾਣਾ ਵੀ ਤੁਸੀਂ ਮੇਰੇ ਲਈ ਕੀ ਕਰ ਸਕਦੇ ਹੋ? ਮੈਂ ਇਹਨੂੰ ਕਿਹਾ ਵੀ ਕੋਈ ਗੱਲ ਨਹੀਂ ਜੁਝਾਰ ਸਿੰਘ, ਅਸੀਂ ਹਮੇਸ਼ਾ ਤੁਹਾਡੇ ਨਾਲ, ਪੂਰਾ ਸਕੂਲ ਪੂਰਾ ਅਸੀਂ ਤੁਹਾਡੇ ਨਾਲ ਹਮੇਸ਼ਾ ਖੜ੍ਹੇ ਹਾਂ ਅਤੇ ਜਿੱਥੇ ਜਿੱਥੇ ਵੀ ਇਹਨੂੰ ਕੋਈ ਔਕੜਾਂ ਆਈਆਂ, ਅਸੀਂ ਹਮੇਸ਼ਾ ਇਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ। ਤਾਂ ਮੈਂ ਇੱਕ ਚੀਜ਼ ਹੋਰ ਛੋਟੀ ਜਿਹੀ ਜ਼ਰੂਰ ਇੱਥੇ ਦੱਸਣੀ ਚਾਹੁੰਦਾ ਕਿ ਇਹ ਇੱਕ ਐਸਾ ਲੜਕਾ ਸਾਨੂੰ ਮਿਲਿਆ, ਐਸਾ ਟੀਚਰ ਮਿਲਿਆ ਕਿ ਇੱਕ ਬੇਸਿਕਸ ਬਹੁਤ ਇਹਦੇ ਕਲੀਅਰ ਹੈਗੇ ਆ। ਬੇਸਿਕਸ ਸਾਡੇ ਬੱਚੇ ਜਿੱਦਾਂ ਹੁਣ ਕਾਫੀ ਬੱਚੇ ਖੇਡਦੇ ਆ, ਬੱਚਿਆਂ ਨੂੰ ਬੇਸਿਕਸ ਤੋਂ ਲੈ ਕੇ ਕਾਫੀ ਉੱਚੀ ਬੁਲੰਦੀ ਤੱਕ ਲੈ ਕੇ ਗਿਆ, ਤਾਂ ਬਹੁਤ ਅੱਛਾ ਲੱਗਦਾ।
ਸਰ, ਹੁਣ ਉਹਨਾਂ ਦਾ ਅੱਗੇ ਜਾਣ ਦਾ ਸੁਪਨਾ ਵੀ ਹੈਗਾ ਹੈ, ਕਿਸ ਤਰ੍ਹਾਂ ਤੁਸੀਂ ਕਿਸ ਤਰ੍ਹਾਂ ਮਦਦ ਕਰੋਗੇ? ਕਿਉਂਕਿ ਤੁਹਾਡੇ ਕੋਲ ਜੌਬ ਕਰਦੇ ਨੇ ਤੇ ਸੁਭਾਵਿਕ ਜਿਹੀ ਗੱਲ ਹੈ, ਜਿਸ ਹਿਸਾਬ ਦੇ ਨਾਲ ਗੇਮ ਦਾ ਲੈਵਲ ਹੈਗਾ ਹੈ, ਖਰਚਾ ਵੀ ਬਹੁਤ ਹੁੰਦਾ ਹੈ ਤੇ ਜਿਹੜੀ ਡਾਈਟਸ ਹੈਗੀਆਂ ਉਹ ਵੀ ਬਹੁਤ ਹੁੰਦੀਆਂ ਹੈਗੀਆਂ।
ਬਿਲਕੁਲ ਬਿਲਕੁਲ, ਇਸ ਚੀਜ਼ 'ਚ ਜਿੱਥੇ ਹੁਣ ਉਹ ਇਹ ਇਸ ਚੀਜ਼ 'ਤੇ ਆ ਗਿਆ, ਇਸ ਚੀਜ਼ ਤੋਂ ਅੱਗੇ ਇਹਨੂੰ ਡਿਸਿਪਲਿਨ ਵੀ ਬਹੁਤ ਧਿਆਨ ਰੱਖਣਾ ਪਏਗਾ, ਪੰਚੁਅਲਿਟੀ ਬਹੁਤ ਧਿਆਨ ਰੱਖਣੀ ਪਏਗੀ ਔਰ ਡਾਈਟ ਤਾਂ ਨੈਚੁਰਲੀ ਬਹੁਤ ਹੀ ਜ਼ਿਆਦਾ ਧਿਆਨ ਰੱਖਣਾ ਪਏਗਾ। ਕੋਈ ਗੱਲ ਨਹੀਂ, ਅਸੀਂ ਹਰ ਟਾਈਮ ਉਹਦੇ ਲਈ ਅਵੇਲੇਬਲ ਹੈਗੇ ਹਾਂ। ਮੈਂ ਉਹਨੂੰ ਹਮੇਸ਼ਾ ਇਹੀ ਕਿਹਾ ਵੀ ਜੁਝਾਰ ਸਿੰਘ, ਕੋਈ ਗੱਲ ਨਹੀਂ, ਕਿਉਂਕਿ ਮੈਂ ਖੁਦ ਸਪੋਰਟਸ ਪਰਸਨ ਹੈ ਜੀ, ਮੈਂ ਵੀ ਨੈਸ਼ਨਲ ਪਲੇਅਰ ਹੈਗਾ ਬੈਡਮਿੰਟਨ, ਮੈਂ ਨੈਸ਼ਨਲ 3 ਟਾਈਮਸ ਖੇਡਿਆ, ਫੁੱਟਬਾਲ ਖੇਡਦਾ। ਤਾਂ ਸਪੋਰਟਸ ਵਾਲੇ ਨੂੰ ਪਤਾ ਕਿ ਸਪੋਰਟਸ ਕਿੰਨਾ ਉੱਚੇ ਲੈਵਲ 'ਤੇ ਜਾਣ ਵਾਸਤੇ ਕਿੰਨਾ ਕੁਛ ਕਰਨਾ ਪੈਂਦਾ ਔਰ ਕਿੰਨਾ ਡਿਸਿਪਲਿਨ ਚਾਹੀਦਾ, ਅਤੇ ਫਾਈਨੈਂਸ਼ੀਅਲੀ ਵੀ ਅਸੀਂ ਉਹਦੇ ਨਾਲ ਹਮੇਸ਼ਾ ਖੜ੍ਹੇ ਹਾਂ, ਕੋਈ ਚਿੰਤਾ ਵਾਲੀ ਗੱਲ ਨਹੀਂ।
ਸਰ, ਇੱਕ ਚੀਜ਼ ਬੜੀ ਅਹਿਮ ਜੁਝਾਰ ਨੇ ਬੋਲੀ ਹੈ ਕਿ ਕਿਸੇ ਵੀ ਟਾਈਮ ਦੇ ਉੱਤੇ ਡੋਪ ਟੈਸਟ ਹੋ ਸਕਦਾ ਹੈ, ਯਾਨੀ ਕਿ ਇਹ ਉਹ ਗੇਮ ਆ ਜਿਹੜੀ 24/7 ਤੁਹਾਨੂੰ ਬਿਲਕੁਲ ਨੈਚੁਰਲ ਲੈ ਕੇ ਕੰਮ ਕਰਨ ਦੀ, ਖੇਲਣ ਦੀ ਉਹ ਗੱਲ ਕਹਿੰਦੀ ਆ। ਲੱਗਦਾ ਨਾ ਇਸ ਨਾਲ ਵੀ ਬੱਚੇ ਜਿਹੜੇ ਨਸ਼ੇ ਤੋਂ ਦੂਰ ਰਹਿਣਗੇ ਤੇ ਉਹੀ ਬੱਚੇ ਆਉਣਗੇ ਜਿਹੜੇ ਬਿਲਕੁਲ ਪਿਓਰ ਹੋਣਗੇ।
ਬਿਲਕੁਲ ਬਿਲਕੁਲ, ਸਭ ਤੋਂ ਪਹਿਲੇ ਸਾਡੀ ਐਡੀ ਵੱਡੀ ਐਗਜ਼ਾਮਪਲ ਜੁਝਾਰ ਸਿੰਘ ਹੀ ਹੈਗਾ, ਬਿਲਕੁਲ ਸਿੱਖੀ ਸਰੂਪ ਵਿੱਚ ਹੈਗਾ, ਕੋਈ ਨਸ਼ਾ ਨਹੀਂ, ਕੋਈ ਕੁਛ ਨਹੀਂ। ਤਾਂ ਹਮੇਸ਼ਾ ਇਹ ਬੱਚਿਆਂ ਨੂੰ ਵੀ ਇਹੀ ਇਸ ਚੀਜ਼ ਨੂੰ ਉਤਸ਼ਾਹਿਤ ਕਰਦਾ ਵੀ ਆਪਾਂ ਇੱਕ ਪਿਓਰਟੀ ਵਿੱਚ ਰਹਿ ਕੇ ਅਸੀਂ ਸਪੋਰਟਸ ਕਰਨੀ ਹੈ। ਤਾਂ ਆਪਾਂ ਉਹਦੀ ਸਿਹਤ ਦੇਖਦੇ ਹਾਂ ਜਾਂ ਉਹਦੇ ਅਸੀਂ ਡੋਲੇ ਦੇਖਦੇ ਹਾਂ, ਨੈਚੁਰਲੀ ਸਾਨੂੰ ਪ੍ਰਾਊਡ ਹੁੰਦਾ ਕਿ ਇੱਕ ਬੰਦਾ ਸਿੱਖੀ ਸਰੂਪ 'ਚ ਰਹਿ ਕੇ ਔਰ ਨੋਨ ਵੈਜ ਨਾ ਖਾ ਕੇ, ਥੋੜ੍ਹਾ ਬਹੁਤਾ ਮੈਨੂੰ ਲੱਗਦਾ ਨੋਨ ਵੈਜ ਖਾਂਦਾ ਵੀ ਹੈ, ਪਰ ਮਤਲਬ ਉਹ ਚੀਜ਼ਾਂ ਨੂੰ ਬਿਲਕੁਲ ਨਸ਼ਿਆਂ ਤੋਂ ਦੂਰ ਰਹਿ ਕੇ ਉਹ ਇੱਕ ਸਾਡੇ ਲਈ ਬੜੀ, ਬੱਚਿਆਂ ਲਈ ਬੜੀ ਵੱਡੀ ਮਿਸਾਲ ਬਣਿਆ, ਤਾਂ ਬੜੀ ਖੁਸ਼ੀ ਦੀ ਗੱਲ ਹੈ ਜੀ।
ਤੇ ਸਰ, ਹੁਣ ਬੱਚੇ ਆਉਣਗੇ ਵੀ ਤੁਹਾਡੇ ਨਾਲ ਵੀ ਰਾਬਤਾ ਕਾਇਮ ਕਰਨਗੇ, ਤੁਹਾਡੇ ਵੱਲੋਂ ਵੀ ਕੋਈ ਇਹੋ ਜਿਹਾ ਇੰਸਟੀਟਿਊਸ਼ਨ ਖੋਲ੍ਹਿਆ ਜਾਵੇਗਾ ਜਿੱਥੇ ਬੱਚਿਆਂ ਨੂੰ ਟ੍ਰੇਨ ਕੀਤਾ ਜਾ ਸਕੇ ਤੇ ਨਸ਼ਿਆਂ ਤੋਂ ਦੂਰ ਰੱਖਿਆ ਜਾ ਸਕੇ?
ਬਿਲਕੁਲ ਬਿਲਕੁਲ, ਇਹ ਸਾਰਾ ਇੰਸਟੀਚਿਊਟ ਹੈ ਹੀ ਉਹਨਾਂ ਵਾਸਤੇ ਹੈ। ਅਸੀਂ ਹੁਣ ਇੱਕ ਹੋਰ ਨਵਾਂ ਜਿੰਮ ਲੈ ਕੇ ਆ ਰਹੇ ਇੱਥੇ, ਜੀਨੀਅਸ ਸਕੂਲ 'ਚ ਜਿੰਮ ਬਣਾ ਰਹੇ ਹਾਂ, ਜਿਹਦੇ ਨਾਲ ਅਸੀਂ ਹੋਰ ਬੱਚਿਆਂ ਨੂੰ ਕਾਫੀ ਫੈਸਿਲਿਟੀਜ਼ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਸਪੋਰਟਸ ਵੀ ਸਾਡਾ ਸਕੂਲ ਪਹਿਲੇ ਹੀ ਬਹੁਤ, ਤੁਸੀਂ ਇਸ ਇਲਾਕੇ ਵਿੱਚ ਦੇਖਿਆ ਹੋਣਾ ਕਿ ਜੀਨੀਅਸ ਇੰਟਰਨੈਸ਼ਨਲ ਸਕੂਲ ਦਾ ਸਪੋਰਟਸ ਵਿੱਚ ਤਾਂ ਬਹੁਤ ਵੱਡੇ ਉਪਲਬਧੀਆਂ 'ਤੇ ਚੱਲ ਰਿਹਾ, ਬੜੇ ਸਾਡੇ ਬੱਚੇ ਹੁਣ ਇੰਟਰਨੈਸ਼ਨਲ ਲੈਵਲ 'ਤੇ ਜਾ ਕੇ ਆਏ ਹੈ। ਤਾਂ ਇਸ ਚੀਜ਼ 'ਚ ਕੋਈ ਦੋ ਰਾਏ ਨਹੀਂ ਹੈਗੀ ਕਿ ਸਾਡਾ ਸਕੂਲ ਸਪੋਰਟਸ ਨੂੰ ਬਹੁਤ ਵੱਡੀ ਉਪਲਬਧੀ ਕਰ ਰਿਹਾ ਜੀ।
ਸੋ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੇਰਾ ਇਹੀ ਸੁਨੇਹਾ ਹੈ ਕਿ ਐਡੀ ਵੱਡੀ ਐਗਜ਼ਾਮਪਲ ਸੈੱਟ ਕਰਤੀ ਸਾਡੇ ਛੋਟੇ ਜਿਹੇ ਪਿੰਡ 'ਚੋਂ ਖੜ੍ਹੇ ਹੋ ਕੇ ਜੁਝਾਰ ਸਿੰਘ ਨੇ, ਉਹਨੂੰ ਸਿੱਖ ਕੇ, ਉਹਨੂੰ ਦੇਖ ਕੇ ਉਹਦੇ ਵੱਲ ਸਿੱਖੋ ਅਤੇ ਇੱਕ ਆਪਣਾ ਗੋਲ ਸੈੱਟ ਕਰੋ, ਇੱਕ ਡਿਸਿਪਲਨ 'ਚ ਆਓ ਕਿ ਅਸੀਂ ਸਪੋਰਟਸ ਨੂੰ ਜਾਂ ਅਸੀਂ ਕਿਸੇ ਵੀ ਚੀਜ਼ ਵਾਸਤੇ ਕਰਨ ਵਾਸਤੇ, ਮੈਂ ਸਮਝਦਾ ਡਿਸਿਪਲਨ ਸਭ ਤੋਂ ਜ਼ਰੂਰੀ ਹੈਗਾ। ਇੱਕ ਟਾਈਮ ਟੇਬਲ ਬਣਾਓ ਆਪਣੀ ਲਾਈਫ ਦਾ। ਅਸੀਂ ਸਕੂਲ ਵਿੱਚ ਵੀ ਜਾਂਦੇ ਹਾਂ ਤਾਂ ਇੱਕ ਟਾਈਮ ਟੇਬਲ ਦੇ ਨਾਲ ਚੱਲਦੇ ਹਾਂ, ਤਾਂ ਅਗਰ ਟਾਈਮ ਟੇਬਲ ਬਣੇਗਾ, ਅਗਰ ਅਸੀਂ ਆਪਣੀ ਡਾਈਟ ਦਾ, ਸਿਹਤ ਦਾ ਧਿਆਨ ਰੱਖਾਂਗੇ, ਸਪੋਰਟਸ ਵਿੱਚ ਆਵਾਂਗੇ, ਤਾਂ ਨਸ਼ਿਆਂ ਤੋਂ ਜ਼ਰੂਰ ਅਸੀਂ ਦੂਰ ਰਵਾਂਗੇ। ਮੇਰੀ ਸਾਰਿਆਂ ਲਈ ਇਹੀ ਉਮੀਦ ਵੀ ਹੈ ਅਤੇ ਮੈਂ ਇਹੀ ਕਹਿੰਦਾ ਵੀ ਆਪਾਂ ਸਪੋਰਟਸ ਵਿੱਚ ਹਮੇਸ਼ਾ ਹਮੇਸ਼ਾ ਜੁੜੀਏ ਅਤੇ ਆਪਾਂ ਆਪਣੇ ਦੇਸ਼ ਦਾ, ਆਪਣੇ ਨਾਮ, ਪੇਰੈਂਟਸ ਦਾ, ਆਪਣੇ ਸਕੂਲਾਂ ਦਾ, ਆਪਣੇ ਇਲਾਕੇ ਦਾ ਨਾਮ ਰੋਸ਼ਨ ਕਰੀਏ। ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।